Bikram Singh Majithia ਦੇ ਨਾਲ ਜਿਨ੍ਹਾਂ ਦੀ ਚੰਗੀ ਉੱਠਣੀ ਬੈਠਣੀ ਕਿਸੇ ਵੇਲੇ ਰਹੀ ਹੈ, ਜਿੱਥੇ ਪੁਰਾਣੇ ਅਫਸਰ ਉਹਨਾਂ ਕੇਸਾਂ ਨਾਲ ਜੁੜੇ ਹੋਏ ਆ ਆ ਕੇ ਵਿਜੀਲੈਂਸ ਨੂੰ ਕਹਿੰਦੇ ਅਸੀਂ ਸਹਿਯੋਗ ਦੇਣਾ ਜੀ, ਸੱਚ ਦਾ ਸਾਥ ਦੇਣਾ, ਪੰਜਾਬ ਬਚਾਉਣਾ। ਹੁਣ ਉਹ ਲੀਡਰ ਵੀ ਆਏ ਨੇ ਬਾਹਰ, ਹੁਣ ਕੀ ਉਹਨਾਂ ਦੀਆਂ ਗਵਾਹੀਆਂ ਵੀ ਪੈਣਗੀਆਂ, ਵਿਜੀਲੈਂਸ ਦੇ ਕੰਮ ਆਉਣਗੀਆਂ Bikram Singh Majithia ਦੇ ਹੋਰ ਸ਼ਿਕੰਜਾ ਕੱਸਣ ਲਈ?
ਦੇਖੋ, ਸਿਆਸਤ ਦੇ ਵਿੱਚ ਸੰਦੀਪ ਸਾਰੀਆਂ ਸੰਭਾਵਨਾਵਾਂ ਬਣੀਆਂ ਰਹਿੰਦੀਆਂ ਤੇ ਸਿਆਸਤ ਦੇ ਵਿੱਚ ਤੁਹਾਡਾ ਕੋਈ ਪੱਕਾ ਦੋਸਤ ਨਹੀਂ ਆ ਤੇ ਸਿਆਸਤ ਦੇ ਵਿੱਚ ਤੁਹਾਡਾ ਪੱਕਾ ਦੁਸ਼ਮਣ ਨਹੀਂ ਹੈਗਾ। ਮਤਲਬ ਦੀ ਸਿਆਸਤ ਆ, ਸਿਆਸਤ ਦਾ ਦੂਜਾ ਨਾਮ ਆ ਮਤਲਬ, ਮੌਕਾ ਪ੍ਰਸਤੀ ਹੈਗੀ। ਹੁਣ ਇਹਦੇ 'ਚ ਜਦੋਂ ਅਕਾਲੀ ਦਲ ਦੀ ਆਪਾਂ ਸਿਆਸਤ ਦੀ ਗੱਲ ਕਰਦੇ ਨਾ, Bikram Singh Majithia ਬਹੁਤ ਪਾਵਰਫੁਲ ਲੀਡਰ ਸੀ, ਕਿਉਂਕਿ ਬਾਦਲ ਪਰਿਵਾਰ ਦੇ ਨਾਲ ਬੜੀ ਗੂੜ੍ਹੀ ਰਿਸ਼ਤੇਦਾਰੀ ਸੀ। ਅਸਲ ਦੇ ਵਿੱਚ ਜਦੋਂ Bikram Singh Majithia ਦੀ ਮਾਝੇ 'ਚ ਐਂਟਰੀ ਹੁੰਦੀ ਨਾ ਦੋ ਹਜ਼ਾਰ ਸੱਤ ਦੇ ਵਿੱਚ, ਉਸ ਤੋਂ ਪਹਿਲਾਂ ਮਾਝੇ ਦੇ ਵਿੱਚ ਬਹੁਤ ਵੱਡੇ ਲੀਡਰ ਸਨ। ਗੁਰਦਾਸਪੁਰ ਦੇ ਵਿੱਚ ਹੀ ਲੀਡਰ ਸੀ ਜਿਹੜੇ ਨੇ ਨਿਰਮਲ ਸਿੰਘ ਕਾਹਲੋਂ, ਸੁੱਚਾ ਸਿੰਘ ਲੰਗਾਹ, ਸੇਵਾ ਸਿੰਘ ਸੇਖਵਾਂ, ਅੰਮ੍ਰਿਤਸਰ ਦੇ ਵਿੱਚ ਰਤਨ ਸਿੰਘ ਅਜਨਾਲਾ, ਫਿਰ ਰਣਜੀਤ ਸਿੰਘ ਬ੍ਰਹਮਪੁਰਾ। ਇਹ ਇੱਦਾਂ ਦੇ ਲੀਡਰ ਸੀ, ਕੈਰੋਂ ਪਰਿਵਾਰ ਇੱਦਾਂ ਦੇ ਲੀਡਰ ਸੀ ਜਿਨ੍ਹਾਂ ਦੀ ਮਾਝੇ 'ਚ ਤੂਤੀ ਬੋਲਦੀ ਸੀ ਤੇ ਇਹ ਸਾਰੇ ਆਪਣੇ ਆਪ ਨੂੰ ਮਾਝੇ ਦਾ ਜਰਨੈਲ ਕਹਾਉਂਦੇ ਸੀ। ਤੇ ਇਹਨਾਂ ਸਾਰਿਆਂ ਦੇ ਨਿਆਣੇ ਉਹ ਵੀ ਆਪਣੇ ਆਪ ਨੂੰ ਮਾਝੇ ਦੇ ਜਰਨੈਲ ਹੀ ਅਖਵਾਉਂਦੇ ਸੀ, ਚਾਹੇ ਸੁੱਚਾ ਸਿੰਘ ਲੰਗਾਹ ਦਾ ਮੁੰਡਾ ਸੋਨੂ ਲੰਗਾਹ, ਸੇਵਾ ਸਿੰਘ ਸੇਖਵਾਂ ਦਾ ਮੁੰਡਾ ਜਗਰੂਪ ਸੇਖਵਾਂ ਜਿਹੜਾ ਅੱਜ ਕੱਲ੍ਹ ਆਮ ਆਦਮੀ ਪਾਰਟੀ 'ਚ ਆ, ਫਿਰ ਤੁਸੀਂ ਲਾ ਲਓ ਨਿਰਮਲ ਸਿੰਘ ਕਾਹਲੋਂ ਦਾ ਮੁੰਡਾ ਰਵੀ ਕਾਹਲੋਂ, ਰਤਨ ਸਿੰਘ ਅਜਨਾਲਾ ਦਾ ਮੁੰਡਾ Bonny Ajnala, ਬ੍ਰਹਮਪੁਰਾ ਸਾਹਿਬ ਦਾ ਮੁੰਡਾ ਰਵਿੰਦਰ ਸਿੰਘ ਬ੍ਰਹਮਪੁਰਾ। ਇਹ ਸਾਰੇ ਆਪਣੇ ਆਪ ਨੂੰ ਪਾਵਰਫੁਲ ਹੀ ਸਮਝਦੇ। ਪਰ ਜਦੋਂ ਐਂਟਰੀ ਹੁੰਦੀ ਆ Bikram Singh Majithia ਦੀ, ਮਾਝੇ ਦੇ ਜਰਨੈਲ ਸਾਰੇ ਠਾਂ ਹੋ ਜਾਂਦੇ ਨੇ, Bikram Singh Majithia ਤਾਂ ਹੋ ਹੋਏ। ਉਹ ਸਾਰਿਆਂ ਦੇ ਜਿਹੜੇ ਨਿਆਣੇ ਨੇ, Bikram Singh Majithia ਉਹਨਾਂ ਵਾਸਤੇ ਤੇ ਉਹਨਾਂ ਵਾਸਤੇ ਸ਼ਰੀਕ ਬਣ ਗਿਆ ਹੈਗਾ। ਸਾਰਿਆਂ ਦੀ ਤੂਤੀ ਜਿਹੜੀ ਆ ਬੋਲਣੀ ਬੰਦ ਹੋ ਗਈ। ਪਾਵਰ ਸੈਂਟਰ ਕੌਣ ਬਣ ਗਿਆ? Bikram Singh Majithia. Bikram Singh Majithia ਦੇ ਅੰਡਰ ਸਾਰਿਆਂ ਨੂੰ ਕੰਮ ਕਰਨਾ ਪਿਆ ਹੈਗਾ, ਕਿਉਂਕਿ ਪਹੁੰਚ ਉਹਦੀ ਜ਼ਿਆਦਾ ਸਿੱਧੀ ਬਾਦਲ ਪਰਿਵਾਰ ਨਾਲ, ਸਿੱਧੀ ਸੁਖਬੀਰ ਸਿੰਘ ਬਾਦਲ ਨਾਲ, ਸਿੱਧੀ ਹਰਸਿਮਰਤ ਕੌਰ ਬਾਦਲ ਦੇ ਨਾਲ, ਠੀਕ ਹੈ, ਗੁਲਜ਼ਾਰ ਸਿੰਘ ਰਣੀਕੇ, ਹਨਾ, ਇਹ ਸਾਰੇ ਲੀਡਰ ਛੋਟੇ ਪੈ ਗਏ, Bikram Singh Majithia ਵੱਡਾ ਹੋ ਗਿਆ। Bikram Singh Majithia ਨੇ ਸਾਰੇ ਹਲਕਿਆਂ 'ਚ ਨਵੇਂ ਚਿਹਰੇ ਲੈ ਆਂਦੇ। ਕਈ ਨਵੇਂ ਚਿਹਰਿਆਂ ਨੇ Bikram Singh Majithia ਦੇ ਨਾਲ ਬਥੇਰੀਆਂ ਕਮਾਈਆਂ ਕੀਤੀਆਂ। ਜਿਹੜੇ ਮੋਟਰਸਾਈਕਲ ਤੇ ਵੀ ਨਹੀਂ ਸੀ, ਉਹ ਅੱਜ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੇ ਪੰਜ ਪੰਜ ਸੱਤ ਸੱਤ ਨਜਾਇਜ਼ ਹੋਟਲ ਚੱਲਦੇ ਹੈਗੇ ਨੇ। ਕਈ ਸ਼੍ਰੋਮਣੀ ਕਮੇਟੀ ਦੇ ਜਿਹੜੇ ਉੱਥੇ ਹੌਸਪੀਟਲ ਆ, ਉਹਦੀ ਸਕੂਟਰ ਪਾਰਕਿੰਗ ਦਾ ਠੇਕਾ, ਉਹਦੀਆਂ ਕਾਰਾਂ ਦਾ ਠੇਕਾ, ਅੰਦਰ ਮੈਡੀਕਲ ਸਟੋਰ ਦਾ ਠੇਕਾ, ਉਹ ਸਾਰੇ ਉਹਨਾਂ ਦੇ। ਜਿਨ੍ਹਾਂ ਨੂੰ ਨਹੀਂ ਮਿਲੇ ਸੀ ਉਹ ਨਾਰਾਜ਼ ਹੋ ਗਏ। ਉਹ ਬਾਅਦ 'ਚ ਸੁਖਬੀਰ ਸਿੰਘ ਬਾਦਲ ਨੂੰ ਵੀ ਗਾਲਾਂ ਕੱਢਣ ਲੱਗ ਪਏ, ਉਹ Bikram Singh Majithia ਨੂੰ ਵੀ ਗਾਲਾਂ ਕੱਢਣ ਲੱਗ ਪਏ ਹੈਗੇ। ਕਈ ਜਿਹੜੇ ਨੇ ਉਹ ਸ਼੍ਰੋਮਣੀ ਕਮੇਟੀ ਨੂੰ ਗਾ ਪ੍ਰਧਾਨ ਨੂੰ ਗਾਲਾਂ ਕੱਢਣ ਲੱਗ ਪਏ, ਕਈ ਜਿਹੜੇ ਉਸ ਮੈਡੀਕਲ ਕਾਲਜ ਦੇ ਜਿਹੜੇ ਹੈੱਡ ਸੀ ਉਹਨੂੰ ਗਾਲਾਂ ਕੱਢਣ ਲੱਗ ਪਏ। ਦੁਕਾਨਾਂ ਬੰਦ ਹੋ ਗਈਆਂ ਸੀ ਨਾ।
ਹੁਣ ਸਵਾਲ ਇਹ ਆ ਗਿਆ ਜਿਹੜਾ ਹੁਣ Bikram Singh Majithia ਦੇ ਕਰਕੇ ਨਾ ਹੁਣ Bonny Ajnala ਜਾਂ ਹੋਰਾਂ ਦੀ ਜਿਹੜੀ ਸਿਆਸਤ ਜਿਹੜੀ ਆ ਲਗਭਗ ਖਤਮ ਹੋ ਗਈ। Bonny Ajnala ਬੀਜੇਪੀ 'ਚ ਚਲਾ ਗਿਆ ਗਿਆ। ਹੁਣ Bonny Ajnala ਨੂੰ ਵੀ ਮੌਕਾ ਮਿਲ ਗਿਆ ਕਿਉਂਕਿ ਉਹਦੀ ਵੀ ਨਹੀਂ ਬਣਦੀ ਸੀ। ਹੁਣ ਅੱਜ ਉਹਨਾਂ ਨੇ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਸਿਧਾਰਥ ਚੱਟੋਪਾਧਿਆ ਬਿਆਨ ਦੇ ਗਿਆ, ਉਹ ਚੰਡੀਗੜ੍ਹ ਆ ਕੇ ਬਿਆਨ ਦਿੱਤੇ, ਈਡੀ ਦੇ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਨੇ ਉਹਨੇ ਚੰਡੀਗੜ੍ਹ ਬਿਆਨ ਦਿੱਤੇ। ਜਿਹੜੀ ਅੱਜ ਜਿਹੜੀ ਨਵੀਂ ਗੱਲ ਹੋਈ, talbir singh gill ਜਿਹੜੇ Bikram Singh Majithia ਦੇ ਸਿਆਸੀ ਸਲਾਹਕਾਰ ਰਹਿ ਚੁੱਕੇ ਨੇ ਤੇ ਜਿਹੜੇ ਇਸ ਟਾਈਮ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ, ਵਿਜੀਲੈਂਸ ਉਹਦੇ ਘਰ ਉਹਦੇ ਬਿਆਨ ਦਰਜ ਕਰਵਾਉਣ ਜਾ ਰਹੀ ਹੈਗੀ ਆ। ਮਤਲਬ ਸੱਤਾ ਦੇ ਵਿੱਚ ਤੁਸੀਂ ਹੁੰਦੇ ਤੁਹਾਡਾ ਟੌਰ ਟੱਪਾ ਹੈਗਾ, ਸੱਤਾ ਤੋਂ ਬਾਹਰ ਹੋਵੇ ਤੁਹਾਨੂੰ ਕੋਈ ਗਲੀ ਦਾ ਬੰਦਾ ਨਹੀਂ ਪੁੱਛਦਾ ਹੈਗਾ। ਹੁਣ ਕਿਉਂਕਿ ਸੱਤਾ ਆਮ ਆਦਮੀ ਪਾਰਟੀ ਹੈ, ਤਲਬੀਰ ਗਿੱਲ ਹੋਣੀ ਆਮ ਆਦਮੀ ਪਾਰਟੀ ਦੇ ਵਰਕਰ ਬਣ ਗਏ, ਝੁਝਾਰੂ ਨੇਤਾ, ਜਿਵੇਂ ਪਹਿਲਾਂ ਉਹ Bikram Singh Majithia ਦੇ ਝੁਝਾਰੂ ਨੇਤਾ, ਅਕਾਲੀ ਦਲ ਨੇ ਉਹਨੂੰ ਅੰਮ੍ਰਿਤਸਰ ਦੱਖਣੀ ਤੋਂ ਟਿਕਟ ਵੀ ਦਿੱਤੀ ਸੀ, ਉਹ ਹਾਰ ਗਏ। ਉਹਨੂੰ ਕਈ ਵਾਰ ਅਕਾਲੀ ਦਲ ਮਨਾਉਣ ਵੀ ਗਏ, ਕਦੀ Bikram Singh Majithia ਮਨਾਉਣ ਜਾਂਦਾ ਸੀ, ਕਦੀ ਸੁਖਬੀਰ ਸਿੰਘ ਬਾਦਲ ਵੀ ਮਨਾਉਣ ਜਾਂਦੇ ਸੀ। ਅੱਜ ਕੱਲ੍ਹ ਉਹਨਾਂ ਦੀ ਨਹੀਂ ਬਣਦੀ ਹੈਗੀ ਹੈ ਨਾ। ਤੇ ਉਹਦੇ ਘਰ ਹੁਣ ਅੱਜ ਖਬਰਾਂ ਛਪ ਰਹੀਆਂ ਸੋਸ਼ਲ ਮੀਡੀਆ ਤੇ ਕਿ talbir singh gill ਸਾਹਿਬ ਦੇ ਘਰ ਜਿਹੜੇ ਨੇ ਉਹ ਜਾ ਰਹੇ ਹੈਗੇ ਨੇ ਵਿਜੀਲੈਂਸ ਵਾਲੇ। ਉਹ ਹੁਣ ਕੀ ਦਿੰਦੇ ਨੇ ਗਵਾਹੀਆਂ ਨਾ। ਪਰ ਜਿਹੜੀ Bonny Ajnala ਜਿਹੜੇ ਇਸ ਟਾਈਮ ਬੀਜੇਪੀ ਦੇ ਵਿੱਚ ਨੇ ਨਾ, ਉਹਨਾਂ ਨੇ ਅੱਜ ਜਿਹੜੀਆਂ ਸਟੇਟਮੈਂਟ ਦਿੱਤੀ, ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਉਹ ਕਹਿੰਦੇ ਕਿ ਜਿਹੜੇ ਇਸ ਡਰੱਗ ਨੈਕਸਸ ਦੇ ਵਿੱਚ ਪਿੰਦੀ, ਬਿੱਟਾ, ਬਿੱਟੀ, ਔਲਖ, ਉਹ ਹੁਣ Bonny Ajnala ਸਾਹਿਬ ਕਹਿੰਦੇ ਸਾਨੂੰ ਬਿਕਰਮ ਹੋਣੀ ਯਾਰ ਯਾਰ ਕਹਿ ਕੇ ਕਹਿੰਦੇ ਕਿ ਇਹ ਮੇਰੇ ਯਾਰ, ਇਹ ਮੇਰੇ ਯਾਰ ਹੈ, ਇੱਦਾਂ ਕਹਿ ਕੇ ਇੰਟਰੋਡਿਊਸ ਕਰਵਾਉਂਦੇ ਰਹੇ ਹੈਗੇ ਨੇ। ਉਹ ਕਹਿੰਦੇ ਮੈਂ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਉਸ ਸਮੇਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਚਿੱਠੀ ਲਿਖੀ, ਉਹ ਅੱਜ ਵੀ ਦਿਖਾ ਰਹੇ ਹੈਗੇ ਨੇ। ਹੁਣ ਲੱਗਦਾ ਕਿ Bikram Singh Majithia ਨੂੰ ਚਾਰੇ ਪਾਸੇ ਘੇਰਾ ਪੈ ਚੁੱਕਾ। ਰਿਟਾਇਰਡ ਆਫੀਸਰ ਜਿਨ੍ਹਾਂ ਦੀ ਸ਼ਾਇਦ Bikram Singh Majithia ਦੇ ਨਾਲ ਨਾ ਬਣਦੀ ਹੋਵੇ, ਕਿਉਂਕਿ ਸੱਤਾ ਦੇ ਵਿੱਚ ਜਦੋਂ ਬੈਠੇ ਲੋਕ ਨਾ ਇਹ ਅਫਸਰਾਂ ਨੂੰ ਧਮਕਾਉਂਦੇ ਵੀ ਆ, ਡਰਾਉਂਦੇ ਵੀ ਹੈਗੇ ਨੇ ਵੀ ਕੋਈ ਨਹੀਂ, ਜੋ ਕੁਛ ਕਰਨਾ ਤੂੰ ਕਰ ਲੈ, ਸਾਡੀ ਸਰਕਾਰ ਹੋਊਗੀ ਫਿਰ ਤੈਨੂੰ ਬੰਦੇ ਦਾ ਪੁੱਤ ਬਣਾਵਾਂਗੇ। ਪਰ ਹੁਣ ਪਤਾ ਨਹੀਂ ਇਹਨਾਂ ਦੀ ਪੰਜ ਸਾਲ ਬਾਅਦ, ਦਸ ਸਾਲ ਬਾਅਦ ਸਰਕਾਰ ਆਉਣੀ ਕਿ ਨਹੀਂ ਆਉਣੀ। ਪਰ ਜਿਨ੍ਹਾਂ ਨੂੰ ਲੱਗਾ ਕਿ Bikram Singh Majithia ਸਾਨੂੰ ਅੱਖਾਂ ਕੱਢ ਕੇ ਦਿਖਾਉਂਦੇ ਰਹੇ ਨੇ ਜਾਂ ਅਕਾਲੀ ਦਲ ਦੇ ਲੀਡਰ ਸਾਨੂੰ ਅੱਖਾਂ ਦਿਖਾਉਂਦੇ ਰਹੇ, ਕਹਿੰਦੇ ਅੱਜ ਤੇ ਆਪਣੀ ਵਾਰੀ ਆ। ਇਸ ਕਰਕੇ ਸਾਰੇ ਅੱਜ ਦੇ ਬਿਆਨ ਦੇ ਰਹੇ ਨੇ। ਸਿਧਾਰਥ ਚੱਟੋਪਾਧਿਆ ਸਾਹਿਬ ਪਤਾ ਨਹੀਂ ਕੀ ਉਹ ਭਾਵੇਂ ਉਹ ਚੰਗਾ ਨਾਗਰਿਕ ਤੌਰ ਤੇ, ਚੰਗੇ ਅਫਸਰ ਦੇ ਤੌਰ ਤੇ ਉਹਨਾਂ ਨੇ ਵੀ ਬਿਆਨ ਦਰਜ, ਈਡੀ ਨੇ ਵੀ, ਈਡੀ ਦੇ ਡਿਪਟੀ ਡਾਇਰੈਕਟਰ ਨੇ ਵੀ ਦਰਜ ਕਰਵਾਤੇ। ਤੇ ਹੁਣ ਜਿਹੜੇ ਉਹ ਆਪਣੇ Bonny Ajnala ਸਾਹਿਬ ਜਿਹੜੇ ਪਹਿਲਾਂ ਅਕਾਲੀ ਦਲ ਦੇ, ਉਹਨਾਂ ਦੇ ਪਿਤਾ ਰਤਨ ਅਜਨਾਲਾ ਪੰਜਾਬ 'ਚ ਮਿਨਿਸਟਰ ਰਹਿ ਚੁੱਕੇ ਨੇ, ਦੋ ਵਾਰ ਐਮਪੀ ਰਹਿ ਚੁੱਕੇ ਨੇ। Bonny Ajnala ਨੂੰ ਵੀ ਅਕਾਲੀ ਦਲ ਨੇ ਦੋ ਵਾਰ ਟਿਕਟ ਦਿੱਤੀ, ਦੋ ਵਾਰ ਐਮਐਲਏ ਰਹਿ ਚੁੱਕੇ ਨੇ, ਮੁੱਖ ਸੰਸਦੀ ਸਕੱਤਰ ਰਹਿ ਚੁੱਕੇ ਨੇ। ਉਹਨਾਂ ਨੇ ਵੀ ਹੁਣ ਅੱਜ ਜਿਹੜੀ ਉੱਥੇ ਅੰਮ੍ਰਿਤਸਰ ਦੇ ਵਿੱਚ ਮੀਡੀਆ ਦੇ ਨਾਲ ਜਿਹੜੀ ਸਟੇਟਮੈਂਟ ਦਿੱਤੀ ਆ, ਉਹ ਕਹਿੰਦੇ ਨੇ ਕਿ ਮਜੀਠੀਆ ਨੇ ਸਾਨੂੰ ਡਰੱਗ ਤਸਕਰ ਸੱਤੇ ਭਿੰਦੀ ਨਾਲ ਜਿਗਰੀ ਯਾਰ ਕਹਿ ਕੇ ਮਿਲਾਇਆ ਸੀ। ਪਿਛਲੀ ਕਾਂਗਰਸ ਦੀ ਸਰਕਾਰ 'ਚ ਮਿਲੀ ਭੁਗਤ ਨਾਲ ਕਹਿੰਦੇ ਡਰੱਗ ਮਾਮਲੇ ਵਿੱਚ ਰਿਕਾਰਡ ਜਿਹੜਾ ਬਨੂੜ ਥਾਣੇ ਵਿੱਚ ਚੋਰੀ ਹੋ ਗਿਆ ਸੀ। ਫਿਰ ਕਹਿੰਦੇ ਕਿ ਛੇ ਹਜ਼ਾਰ ਕਰੋੜ ਦੀ ਡਰੱਗ ਮਨੀ ਮਾਮਲੇ ਦਾ ਉਹ ਕਹਿੰਦੇ ਕਿ ਮੁੱਖ ਦੋਸ਼ੀ, ਇਹਨਾਂ ਦੇ ਦੋਸ਼ ਲਗਾ ਦਿੱਤੇ ਨੇ। ਦੂਜਾ ਨਾਲ ਕਹਿੰਦੇ ਕਿ ਇਹਦੀ ਪੁਸ਼ਤ ਪਨਾਹੀ ਦੇ ਵਿੱਚ ਉਹ ਤਸਕਰ ਕੰਮ ਕਰਦੇ। ਇਹ ਹੁਣ ਜਿਹੜੀ ਸਟੇਟਮੈਂਟ ਹੈ Bonny Ajnala ਦੀ ਆ, ਤੇ Bonny Ajnala ਦੀ ਸਟੇਟਮੈਂਟ ਆਮ ਆਦਮੀ ਪਾਰਟੀ ਜਿਹੜੇ ਉਹਨਾਂ ਦਾ social media verified blue tick ਵਾਲਾ ਜਿਹੜਾ ਪੇਜ ਆ, ਉਹ ਆਮ ਆਦਮੀ ਪਾਰਟੀ ਉਸ ਤੇ ਉਹਦੀ ਬਾਈਟ ਵੀ ਤੇ ਉਹਦੇ ਆ ਜਿਹੜੇ ਵਿਚਾਰ ਉਹਨੇ ਬਿਆਨ ਦਰਜ ਕਰਵਾਏ ਉਹ ਵੀ ਜਿਹੜੇ ਨਾ ਉਹ ਸ਼ੇਅਰ ਕਰ ਰਹੇ ਨੇ।
ਨਹੀਂ ਤਾਂ ਕੋਈ ਪਾਰਟੀ ਕਿਸੇ ਹੋਰ ਪਾਰਟੀ ਦੇ ਲੀਡਰ ਦਾ ਬਿਆਨ ਆਪਦੇ ਪੇਜ ਤੇ ਚਲਾਉਣਾ ਛੱਡੋ, ਉਹ ਇਗਨੋਰ ਕਰਦੀ ਹੈ ਕਿ ਆਪਾਂ ਕੀ ਲੈਣਾ ਇਹੋ ਜਿਹੇ ਬਿਆਨਾਂ ਤੋਂ।
ਨਹੀਂ, ਉਹ ਤਾਂ ਉਹਨਾਂ ਆਮ ਆਦਮੀ ਪਾਰਟੀ ਨੇ ਪੂਰੀ ਕੰਪੇਨ ਕੀਤੀ ਹੋਈ ਨਾ ਬਿਕਰਮ ਸਿੰਘ, ਉਹ ਕਹੇ ਕਿ ਸਾਡੀ ਜਿਹੜੇ ਨਸ਼ਿਆਂ ਦੇ ਖਿਲਾਫ ਜਾਂ ਜਿਹੜੇ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜੀ ਮੁਹਿੰਮ ਹੈ ਉਹਨੂੰ ਤੇ ਪ੍ਰਮੋਟ ਕਰ ਰਹੀ ਨੇ ਕਿ ਆਹ ਦੇਖੋ ਜੀ ਸਾਡੀ ਜਿਹੜੀਆਂ ਅਸੀਂ ਪਾਲਿਸੀਆਂ ਚਲਾ ਰਹੇ, ਓਪੋਜੀਸ਼ਨ ਪਾਰਟੀਆਂ ਦੇ ਲੀਡਰ ਵੀ ਸਾਡੀ ਪ੍ਰਸ਼ੰਸਾ ਕਰ ਰਹੇ ਹੈਗੇ ਨੇ। ਹੁਣ ਜਿਹੜੇ ਤਲਬੀਰ ਗਿੱਲ ਨੇ ਇਹ ਹੁਣ ਕਿਹੋ ਜਿਹੀ ਸਟੇਟਮੈਂਟ ਦਿੰਦੇ ਹੈਗੇ ਨੇ, ਇਹਨਾਂ ਦੇ ਸਾਹਮਣੇ Bikram Singh Majithia ਕਿਹਨੂੰ ਕਿਹਨੂੰ ਮਿਲਦਾ ਰਿਹਾ, ਹੁਣ ਉਹ 'ਤੇ ਨਿਰਭਰ ਕਰਦਾ ਕਿ talbir singh gill ਦੇ ਘਰ ਜਿਹੜੀ ਵਿਜੀਲੈਂਸ ਬਿਆਨ ਦਰਜ ਕਰਨ ਪਹੁੰਚੀ ਆ ਉਹ ਕਿਹੋ ਜਿਹੀ ਸਟੇਟਮੈਂਟ ਦੇਗਾ। ਹੁਣ ਲੱਗਦਾ ਕਿ vigilance vigilance means state government ਹੈ ਨਾ, ਸਟੇਟ ਗੌਰਮੈਂਟ ਹੁਣ ਕਿਹਦੇ ਕਿਹਦੇ ਨਾਲ ਸੰਪਰਕ ਕਰ ਰਹੀ ਹੈਗੀ ਆ। ਹੁਣ ਲੱਗਦਾ ਕਿ Bikram Singh Majithia ਦੇ ਜਿੰਨੇ ਨੇੜਲੇ ਤੇੜਲੇ ਸਾਥੀ ਰਹੇ ਨੇ ਉਹਨਾਂ ਨੂੰ ਗਵਾਹ ਦੇ ਤੌਰ 'ਤੇ ਜਾਂ ਬਿਆਨਾਂ ਦੇ ਤੌਰ 'ਤੇ, ਕਿਉਂਕਿ ਪਾਵਰ ਬਹੁਤ ਹੁੰਦੀ ਆ ਸੀ ਆਰ ਪੀ ਸੀ ਦੀ ਤਹਿਤ ਪਤਾ ਨਹੀਂ ਕਿਹੜੀ ਧਾਰਾ ਵਾ, ਤੁਸੀਂ ਕਿਸੇ ਨੂੰ ਵੀ ਸੰਮਣ ਕਰ ਸਕਦੇ ਹੋ। ਹੁਣ ਉਹਨੇ ਬਿਆਨ ਦੇਣੇ ਕਿ ਨਹੀਂ ਦੇਣੇ ਹੈਗੇ, ਕਿਉਂਕਿ ਉਹ ਕਿਹੜੇ ਹੁਣ ਲੱਗਦਾ Bikram Singh Majithia ਦੇ ਜਿਹੜੇ ਵੀ ਉਸ ਸਰਕਲ ਦੇ ਵਿੱਚ ਹੀ ਉਹਨਾਂ ਨੂੰ ਸਾਰਿਆਂ ਨੂੰ ਬਿਆਨ ਵਾਸਤੇ ਵਿਜੀਲੈਂਸ ਬੁਲਾਏਗਾ ਤੇ ਉਹਨਾਂ ਦੇ ਬਿਆਨ ਸਟੇਟ ਦਰਜ ਕਰੇਗਾ, ਕਿਉਂਕਿ ਪੰਜਾਬ ਸਰਕਾਰ ਕਹਿ ਲਓ ਜਾਂ ਵਿਜੀਲੈਂਸ ਕਹਿ ਲਓ, ਇੱਕ ਠੋਸ ਕੇਸ ਬਣਾਉਣਾ ਚਾਹੁੰਦੇ ਹੈਗੇ ਨੇ ਔਰ ਜਿਸਨੇ ਵੀ ਗੁਨਾਹ ਕੀਤਾ ਹੈਗਾ ਨਾ ਜੀ ਉਹ ਆ ਜਿਹੜਾ ਉਹ ਸਜ਼ਾ ਮਿਲਣੀ ਚਾਹੀਦੀ। ਪਰ ਹੁਣ ਜਿਹੜੇ ਬਨੂੜ ਥਾਣੇ ਦੇ ਵਿੱਚ ਰਿਕਾਰਡ ਰੱਖਿਆ ਗਿਆ, ਹੁਣ ਸਵਾਲ ਹੈ ਕਿ ਬਨੂੜ ਥਾਣੇ ਦੇ ਵਿੱਚ ਕਿਵੇਂ ਰਿਕਾਰਡ ਰੱਖਿਆ ਗਿਆ ਸੀ? ਵੀਹ ਸੌ ਇੱਕੀ ਦੇ ਵਿੱਚ ਤੇ ਮੁਕੱਦਮਾ ਮੋਹਾਲੀ ਦੇ ਵਿੱਚ ਦਰਜ ਹੁੰਦਾ ਤੇ ਬਨੂੜ ਦੇ ਵਿੱਚ ਜਿਮਨੀਆਂ ਕਿਵੇਂ ਚੋਰੀ ਹੋ ਗਈਆਂ, ਉਹ ਰਿਕਾਰਡ ਕਿਵੇਂ ਹੋਇਆ? ਤੇ ਉਦੋਂ ਤਾਂ ਸਰਕਾਰ ਹੀ ਕਾਂਗਰਸ ਦੀ ਸੀ। ਮੋਹਾਲੀ ਦੇ ਵਿੱਚ ਵੀਹ ਦਸੰਬਰ ਵੀਹ ਸੌ ਇੱਕੀ ਨੂੰ ਕੇਸ ਰਜਿਸਟਰਡ ਹੁੰਦਾ ਤੇ ਜਿਹੜੇ ਸਟੇਟਮੈਂਟ ਰਿਕਾਰਡ ਜਿਹਨੂੰ ਜਿਮਨੀਆਂ ਕਹਿੰਦੇ ਹੈਗੇ ਨੇ ਉਹ ਬਨੂੜ ਕਿਵੇਂ ਰੱਖੀਆਂ ਗਈਆਂ, ਜਿਵੇਂ Bonny Ajnala ਸਾਹਿਬ ਆ। ਇਹ ਤੇ ਸਾਰੀਆਂ ਡਿਟੇਲ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਕਿ ਪੋਲੀਟੀਸ਼ੀਅਨ ਕੀ ਬੋਲਦੇ ਨੇ, ਕੀ ਕਹਿੰਦੇ ਨੇ, ਕੀ ਨਹੀਂ ਕਹਿੰਦੇ, ਕੀ ਵਧਾ ਕੇ ਬੋਲਦੇ ਜਾਂ ਕੀ ਘਟਾ ਕੇ ਬੋਲਦੇ ਨੇ। ਸਵਾਲ ਹੈ ਕਿ ਜਦ ਤੱਕ ਵਿਜੀਲੈਂਸ ਦੇ ਅਧਿਕਾਰੀ ਜਿਹੜੇ ਨੇ ਉਹ ਨਹੀਂ ਇੱਕ ਵੱਡੀ ਲੰਮੀ ਪ੍ਰੈਸ ਕਾਨਫਰੰਸ ਕਰਦੇ ਨਾ, ਉਦੋਂ ਤੱਕ ਜਿਹੜੀ ਸਥਿਤੀ ਜਿਹੜੀ ਆ ਸਪਸ਼ਟ ਨਹੀਂ ਹੋਣੀ। ਪਰ ਹੁਣ ਸਵਾਲ ਇਸ ਮਸਲੇ ਵਿੱਚ ਸਭ ਤੋਂ ਵੱਡਾ ਇਹ ਆ ਗਿਆ ਕਿ ਜਿਹੜੇ ਹੁਣ ਸਰਕਾ ਸਰਕਾਰ ਨੇ ਤੇ ਕੇਸ ਦਰਜ ਕਰਤਾ, ਫੜ ਵੀ ਲਿਆ, ਸੱਤ ਦਿਨ ਦਾ ਰਿਮਾਂਡ ਵੀ ਮਿਲ ਗਿਆ ਗਾ, ਦੁਬਾਰਾ ਸੱਤ ਦਿਨ ਤੋਂ ਬਾਅਦ ਪੇਸ਼ ਕੀਤਾ। ਪਰ ਜਿਹੜਾ ਅਕਾਲੀ ਦਲ ਕਹਿ ਰਿਹਾ ਹੈਗਾ ਉਹ ਉਹ ਵੀ ਇੱਕ ਜਾਂਚ ਦਾ ਵਿਸ਼ਾ ਕਿ ਬਿਕਰਮ ਸਿੰਘ Bikram Singh Majithia ਨੂੰ ਲੈ ਕੇ ਤੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸਵਾਲ ਖੜ੍ਹੇ ਕਰ ਹੀ ਦਿੱਤੇ ਹੈਗੇ ਨੇ।
ਚੁਣੌਤੀ ਦਿੱਤੀ ਹੈਗੀ ਕਿ ਜੇ ਤੁਸੀਂ ਬਾਹਰ ਦੀ ਜਿਹੜੀ ਟ੍ਰਾਂਜੈਕਸ਼ਨ ਪ੍ਰੂਵ ਕਰਕੇ ਦਿਖਾਓ ਨਾ। ਹੁਣ ਇਹ ਹੈ ਕਿ ਇਸ ਮਸਲੇ ਵਿੱਚ ਵਿਜੀਲੈਂਸ ਕਿੰਨੀ ਇਮਾਨਦਾਰੀ ਦੇ ਨਾਲ ਕੇਸ ਨਿਬੜਦੀ ਹੈਗੀ ਨਾ। ਇਹ ਨਾ ਹੋਵੇ ਕਿ ਜਿਵੇਂ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਮਿਲ ਗਈ, ਕੱਲ੍ਹ ਨੂੰ Bikram Singh Majithia ਨੂੰ ਕਲੀਨ ਚਿੱਟ ਮਿਲ ਗਈ। ਪਰ ਇਹ ਹੈ ਕਿ ਮੈਨੂੰ ਇਹ ਲੱਗਦਾ ਕਿ ਪੰਜਾਬ ਦੇ ਜਿਸ ਵੀ ਪੋਲੀਟੀਸ਼ਨ ਨੇ ਨਸ਼ਿਆਂ ਦੇ ਮਸਲੇ ਦੇ ਵਿੱਚ ਡੁੱਬਿਆ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ, ਕਿਸ ਵੀ ਲੈਵਲ ਦੇ ਨੇ, ਚਾਹੇ ਪੰਜਾਬ ਨੂੰ ਕਰਪਸ਼ਨ ਦੇ ਨਾਮ ਤੇ ਲੁੱਟਿਆ ਹੈਗਾ, ਉਹਨਾਂ ਵਾਸਤੇ ਤੇ ਕਾਨੂੰਨ ਇੱਕ ਹੀ ਹੋਣਾ ਚਾਹੀਦਾ ਹੈਗਾ। ਪਰ ਮਸਲਾ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਵਿਜੀਲੈਂਸ ਦੀ ਬਜਾਏ ਜਿਹੜਾ ਇਹ ਮਸਲਾ ਵਾ ਇਹ ਸੀਬੀਆਈ ਨੂੰ ਦੇਣਾ ਚਾਹੀਦਾ ਹੈਗਾ। ਔਰ ਜੇ ਵਾਕਈ shiromani akali dal ਸੱਚਾ ਵੀ Bikram Singh Majithia ਚਾਰ ਪੈਸੇ ਦਾ ਰਵਾਦਾਰ ਨਹੀਂ ਆ, ਉਹ ਜਿਵੇਂ ਕੱਲ੍ਹ ਸੁਖਬੀਰ ਸਿੰਘ ਬਾਦਲ ਸਾਹਿਬ ਦੋ ਰੈਫਰੈਂਸ ਦਿੱਤੇ ਕਿ ਇੱਕ ਵਿਜੀਲੈਂਸ ਨੇ ਆਪਣੀ ਆਰਡਰਾਂ ਦੇ ਵਿੱਚ ਜ਼ਮਾਨਤ ਦੇਣ ਲੱਗੇ ਕਿਹਾ ਕਿ ਇਹਦਾ ਨਸ਼ਿਆਂ ਦੇ ਨਾਲ ਕੋਈ ਰੋਲ ਨਹੀਂ ਆ, ਟ੍ਰਾਂਜੈਕਸ਼ਨ ਨਹੀਂ ਹੋਈ, ਫਿਰ ਸੁਪਰੀਮ ਕੋਰਟ ਨੇ ਉਹਨਾਂ ਦੀ ਜਿਹੜੀ ਜ਼ਮਾਨਤ ਬਹਾਲ ਕੀਤੀ। shiromani akali dal ਤੇ ਖੁਦ ਪਾਰਟੀ ਨਹੀਂ ਬਣ ਸਕਦਾ, ਲੇਕਿਨ Bikram Singh Majithia ਉਹ ਕੋਰਟ ਵਿੱਚ ਜਾ ਕੇ ਕਹਿ ਸਕਦੇ ਕਿ ਮੈਂ ਜੀ ਵਿਜੀਲੈਂਸ ਸੀਬੀਆਈ ਕੋ ਮੇਰੀ ਜਾਂਚ ਸੌਂਪੀ ਜਾਵੇ। ਜਿਵੇਂ ਕੱਲ੍ਹ ਸੁਖਬੀਰ ਸਿੰਘ ਬਾਦਲ ਕਹਿ ਰਹੇ ਸੀ ਕਿ ਸੁਪਰੀਮ ਕੋਰਟ ਦੇ ਵੀ ਤੋਹੀਨ ਕੀਤੀ ਹੈ ਸਰਕਾਰ ਨੇ, ਹਨਾ, ਤੇ ਹੁਣ Bikram Singh Majithia ਨੂੰ ਹਾਈ ਕੋਰਟ ਦੇ ਵਿੱਚ ਜਾਣਾ ਚਾਹੀਦਾ ਹੈ ਕਿ ਇਸ ਮਸਲੇ ਦੀ ਜਿਹੜੀ ਸੀਬੀਆਈ ਕੋਲ ਜਾਂਚ ਦੇਣੀ ਚਾਹੀਦੀ, ਉੱਥੇ ਜਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਜਿਹੜਾ ਨਿਕਲੂ ਨਿਤਾਰਾ ਹੋਊਗਾ। ਹਾਲਾਂਕਿ ਸਰਕਾਰ ਕਹੂਗੀ ਅਸੀਂ ਕਿਉਂ ਸੀਬੀਆਈ ਦਈਏ, ਸਾਨੂੰ ਵਿਜੀਲੈਂਸ ਤੇ ਭਰੋਸਾ। ਪਰ ਮੈਂ ਕਹਿੰਦਾ ਕਿ ਪੁਰਾਣਾ ਵਿਜੀਲੈਂਸ ਦਾ ਜਿਹੜਾ ਪਿਛੋਕੜ ਉਹ ਬਹੁਤ ਮਾੜਾ। ਅਕਾਲੀਆਂ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਪਰਚੇ ਦਰਜ ਕੀਤੇ ਸੀ ਦੋ ਹਜ਼ਾਰ ਚਾਰ ਦੇ ਵਿੱਚ, ਦੋ ਹਜ਼ਾਰ ਸੱਤ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣ ਗਈ, ਸਾਰੇ ਕੇਸ 'ਚ ਕਲੀਨ ਚਿੱਟ ਮਿਲ ਗਈ। ਫਿਰ ਅਕਾਲੀਆਂ ਨੇ ਕੈਪਟਨ ਅਮਰਿੰਦਰ ਸਿੰਘ ਤੇ ਪਰਚੇ ਦਰਜ ਕੀਤੇ ਹੈਗੇ ਸੀ, ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਬਣ ਜਾਂਦਾ, ਸਾਰਾ ਕੇਸ ਹੀ ਰਫਾ ਦਫਾ ਹੋ ਗਿਆ ਨਾ। ਤੇ ਕੱਲ੍ਹ ਨੂੰ ਇਹ ਨਾ ਹੋਵੇ ਕਿ ਕਿਸੇ ਹੋਰ ਪਾਰਟੀ ਦੀ ਸਰਕਾਰ ਆ ਜੇ, ਜਿਹੜੇ ਅੱਜ ਕੇਸ ਰਜਿਸਟਰਡ ਹੋਣ ਉਹ ਸਾਰੇ ਰਫਾ ਦਫਾ ਹੋਏ ਨੇ, ਕਿਉਂਕਿ ਵਿਜੀਲੈਂਸ ਵਾਲਿਆਂ ਦੀਆਂ ਲੱਤਾਂ ਦੇ ਵਿੱਚ, ਅਫਸਰਾਂ ਦੇ ਵਿੱਚ ਜਾਨ ਨਹੀਂ ਹੈਗੀ, ਇਮਾਨਦਾਰੀ ਤੇ ਸਾਰਿਆਂ ਦੇ ਸਾਹਮਣੇ ਹੀ ਆ, ਸਰਕਾਰਾਂ ਅੱਗੇ ਝੁੱਕ ਜਾਂਦੇ ਨੇ। ਤੇ ਆਮ ਆਦਮੀ ਪਾਰਟੀ ਕਹੂਗੀ ਸਾਨੂੰ ਵਿਜੀਲੈਂਸ ਤੇ ਭਰੋਸਾ, ਪਰ ਪਿਛਲਾ ਤਜਰਬਾ ਵਿਜੀਲੈਂਸ ਦਾ ਮਾੜਾ, ਜਿਹਦੀ ਸਰਕਾਰ ਹੁੰਦੀ ਵਿਜੀਲੈਂਸ ਵਾਲੇ ਜਾਂ ਅਫਸਰ ਉਹਦੇ ਹੋ ਜਾਂਦੇ ਨੇ। ਮਾਮਲਾ ਜਿਵੇਂ ਭੁਪਿੰਦਰ ਸਿੰਘ ਹੁੱਡਾ ਨੇ ਚੌਟਾਲਿਆਂ ਦੇ ਖਿਲਾਫ ਸੀਬੀਆਈ ਨੂੰ ਦਿੱਤਾ, ਉੱਦਾਂ ਹੀ ਭਗਵੰਤ ਮਾਨ ਸਾਹਿਬ ਨੂੰ ਵੀ Bikram Singh Majithia ਦਾ ਮਾਮਲਾ ਸੀਬੀਆਈ ਨੂੰ ਸੌਂਪ ਦੇਣਾ। ਹੁਣ ਆਮ ਆਦਮੀ ਪਾਰਟੀ ਕਹੂਗੀ ਕਿ ਸੀਬੀਆਈ ਤੇ ਬੀਜੇਪੀ ਦੀ ਹੈ ਨਾ, ਪਰ ਫਿਰ ਵੀ ਸਟੇਟ ਵਿਜੀਲੈਂਸ ਕਿਸੇ ਵੀ ਸਟੇਟ ਦੀ ਜੇ ਵਿਜ ਉਹਦੇ ਨਾਲ ਫਿਰ ਵੀ ਸੀਬੀਆਈ ਦੀ ਜਿਹੜੀ ਆ ਕ੍ਰੈਡੀਬਿਲਟੀ ਹੈ। ਵੱਖਰੀ ਗੱਲ ਹੈ ਕਿ ਸੈਂਟਰ ਦੀਆਂ ਏਜੰਸੀਆਂ, ਸਟੇਟ ਦੀਆਂ ਏਜੰਸੀਆਂ ਸਰਕਾਰਾਂ ਦੇ ਟੂਲ ਬਣ ਕੇ ਰਹਿ ਗਏ ਨੇ, ਪਰ ਫਿਰ ਵੀ ਸੀਬੀਆਈ ਤੇ ਭਰੋਸਾ ਕੀਤਾ ਜਾ ਸਕਦਾ ਹੈਗਾ। ਪਰ ਹੁਣ ਦੇਖਦੇ ਹਾਂ ਕਿ Bikram Singh Majithia ਨੂੰ ਚਾਰ ਗਵਾਹ ਨਵੇਂ ਆ ਗਏ ਨੇ, ਸਿਧਾਰਥ ਚੱਟੋਪਾਧਿਆ, ਈਡੀ ਦੇ ਡਿਪਟੀ ਨਿਰੰਜਨ ਸਿੰਘ, Bonny Ajnala ਤੇ ਹੁਣ ਜਿਹੜੇ ਨੇ ਉਹਦਾ ਜਿਹੜਾ ਇਹਨਾਂ ਦੇ ਤਲਬੀਰ ਗਿੱਲ ਨਾ, ਕੱਲ੍ਹ ਕੀ ਪਤਾ ਕਿਹੜਾ ਉਹ ਆਊਗਾ। ਮਤਲਬ ਇੱਕ ਲੰਮੀ ਚੇਨ ਆ। ਹੁਣ ਸਭ ਤੋਂ ਵੱਡੀ ਗੱਲ ਕਿ ਇਸ ਕੇਸ ਦੇ ਵਿੱਚ ਜਿਨ੍ਹਾਂ ਨੂੰ ਕਹਿੰਦੇ ਕਿ ਡਰੱਗ ਦੇ ਤਸਕਰ, ਜਾਂ ਹੋ ਸਕਦਾ ਕਿ ਜਗਦੀਸ਼ ਭੋਲੇ ਨੂੰ ਵੀ ਸਰਕਾਰ ਲੈ ਕੇ ਆ ਰਹੀ ਆ, ਉਹ ਵੀ ਬਿਆਨ ਦੁਬਾਰਾ ਉਹਦੇ ਦਰਜ ਹੋਣਗੇ ਨਾ। ਹੋ ਸਕਦਾ ਕਿ ਜਦ ਤੱਕ ਜਿਹੜੀ ਹਵਾਲਗੀ ਜਿਹੜਾ ਜਿਹੜੇ ਬਾਹਰ ਬੈਠੇ ਨੇ ਬਿੱਟੂ ਔਲਖ ਜਾਂ ਪਿੰਦੀ ਜਾਂ ਹਿੰਦੇ ਨਾ, ਉਹਨਾਂ ਨੂੰ ਵੀ ਇੱਥੇ ਲਿਆਇਆ ਜਾ ਸਕਦਾ ਹੈਗਾ। ਜਿੱਦਣ ਉਹ ਆ ਗਏ ਉਦਣ ਜਿਹੜੀ ਆਪਾਂ ਕਹਿ ਰਹੇ ਨਾ ਕਿ ਸੈਕਸ਼ਨ ਜਿਹੜੀ ਆਈ ਪੀ ਸੀ ਧਾਰਾ ਸਤਾਈ ਏ ਆ, ਉਦਣ ਐਸਟੈਬਲਿਸ਼ ਹੋ ਸਕਦੀ ਆ। ਹੁਣ ਉਹਦੀ ਹਵਾਲਗੀ ਲੈਣ ਵਾਸਤੇ ਪੰਜਾਬ ਗੌਰਮੈਂਟ ਨੂੰ ਜਾਂ ਪੰਜਾਬ ਪੁਲਿਸ ਨੂੰ ਸੈਂਟਰ ਨਾਲ ਸੰਪਰਕ ਕਰਨਾ ਪੈਣਾ। ਸੈਂਟਰ ਅੱਗੇ ਉੱਥੋਂ ਕੈਨੇਡਾ ਜਿੱਥੇ ਵੀ ਰਹਿੰਦੇ ਹੈਗੇ ਨੇ ਉਹਨਾਂ ਨੂੰ ਕਹੇਗੀ, ਫਿਰ ਉਹ ਹਵਾਲਗੀ ਜਿਹੜੀ ਆ। ਪਰ ਹਵਾਲਗੀ ਉਹ ਹੈ ਕਿ ਜੇ ਇੱਧਰ ਦਾ ਬੰਦਾ ਹੋਵੇ ਤਾਂ ਉੱਥੇ ਜਾ ਕੇ ਰਹਿੰਦਾ, ਉਹ ਕਾਨੂੰਨ ਉੱਧਰ ਦਾ ਹੋਰ ਹੈ ਕਿ ਉਹ ਅਗਲੇ ਉਹਨਾਂ ਸ਼ਾਇਦ ਉੱਧਰ ਦੀ ਸਿਟੀਜ਼ਨਸ਼ਿਪ ਹੀ ਹੋਵੇ। ਤੇ ਕੈਨੇਡਾ ਦੇ ਜਿਹੜੇ ਇੰਡੀਆ ਦੇ ਨਾਲ ਜਿਹੜੇ ਹਾਲਾਤ ਨੇ ਉਹ ਹਰਦੀਪ ਸਿੰਘ ਨਿੱਜਰ ਕਤਲਕਾਂਡ ਤੋਂ ਬਾਅਦ ਬਹੁਤੇ ਖਰਾਬ ਹੋ ਗਏ ਨੇ। ਪਰ ਹੁਣ ਦੇਖਦੇ ਹਾਂ ਕਿ ਵਿਜੀਲੈਂਸ ਆਪਣੇ ਦਮ ਤੱਕ ਕੀ ਕੁਝ ਕਰ ਸਕਦੀ ਹੈ। ਵਿਜੀਲੈਂਸ ਦੀ ਟੀਮ ਕਦੋਂ ਸਾਈਪਰਸ ਜਾਏਗੀ, ਕਦੋਂ ਸਿੰਗਾਪੁਰ ਜਾਏਗੀ, ਜਾਂ ਹੋਰ ਪਰਿਵਾਰਕ ਮੈਂਬਰਾਂ ਨੂੰ ਜਿਹੜੀ ਸਰਾਇਆ ਇੰਡਸਟਰੀ ਆ ਉਹਦੇ ਜਿਹੜੇ ਬੋਰਡ ਆਫ ਡਾਇਰੈਕਟਰ ਆ ਉਹਨਾਂ ਨੂੰ ਕਿੰਨਾ ਕਿੰਨਾ ਨੂੰ ਬੁਲਾਉਂਦੀ ਆ। ਪਰ ਕੁੱਲ ਮਿਲਾ ਕੇ ਫਿਲਹਾਲ ਅੱਜ ਦੀ ਤਰੀਕ ਦੇ ਵਿੱਚ Bikram Singh Majithia ਬੁਰੀ ਤਰ੍ਹਾਂ ਘਿਰ ਚੁੱਕਿਆ।